ਜੱਗੂ ਭਗਵਾਨਪੁਰੀਆ ਦੀ ਮਾਂ ਤੇ ਕਰੀਬੀ ਰਿਸ਼ਤੇਦਾਰ ਦੇ ਕਤਲ ਤੋਂ ਬਾਅਦ ਪੋਸਟ ਵਾਰ ਸ਼ੁਰੂ ਹੋ ਚੁੱਕਿਆ। ਇੱਕ ਤੋਂ ਬਾਅਦ ਇੱਕ ਪੋਸਟ ਪੈਣੀ ਸ਼ੁਰੂ ਹੋ ਚੁੱਕੀ ਹੈ ਸੋਸ਼ਲ ਮੀਡੀਆ ਦੇ ਉੱਤੇ। ਪਹਿਲਾਂ ਜੱਗੂ ਭਗਵਾਨਪੁਰੀਆ ਦੀ ਮਾਂ ਦੇ ਅਤੇ ਕਰੀਬੀ ਰਿਸ਼ਤੇਦਾਰ ਦੇ ਕਤਲ ਤੋਂ ਬਾਅਦ ਇਸ ਕਤਲ ਦੀ ਬੰਬੀਹਾ ਗਰੁੱਪ ਦੇ ਵੱਲੋਂ ਜ਼ਿੰਮੇਵਾਰੀ ਲਈ ਜਾਂਦੀ ਹੈ ਇੱਕ ਪੋਸਟ ਪਾ ਕੇ। ਹਾਲਾਂਕਿ ਅਸੀਂ ਉਸ ਪੋਸਟ ਦੀ ਪੁਸ਼ਟੀ ਨਹੀਂ ਕਰਦੇ, ਪਰ ਹੁਣ ਜੱਗੂ ਭਗਵਾਨਪੁਰੀਆ ਦੀ ਟੀਮ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਆ। ਅਸੀਂ ਇਸ ਪੋਸਟ ਦੀ ਵੀ ਪੁਸ਼ਟੀ ਨਹੀਂ ਕਰਦੇ, ਪਰ ਪੋਸਟ ਦੇ ਵਿੱਚ ਜੱਗੂ ਭਗਵਾਨਪੁਰੀਆ ਦਾ ਜ਼ਿਕਰ ਕੀਤਾ ਗਿਆ ਕਿ ਉਹ ਆਪਣੇ ਸ਼ਬਦ ਕਹਿ ਰਿਹਾ। ਤਾਂ ਪਹਿਲੀ ਪੋਸਟ ਜਿਹੜੀ ਜੱਗੂ ਭਗਵਾਨਪੁਰੀਆ ਦੇ ਵੱਲੋਂ ਪਾਈ ਗਈ ਆ, ਹਾਲਾਂਕਿ ਜੱਗੂ ਭਗਵਾਨਪੁਰੀਆ ਅਸਾਮ ਦੀ ਜੇਲ੍ਹ ਦੇ ਵਿੱਚ ਬੰਦ ਹੈ, ਪਰ ਪੋਸਟ ਦੇ ਵਿੱਚ ਕੀ ਲਿਖਿਆ ਇੱਕ ਵਾਰ ਤੁਹਾਨੂੰ ਸੁਣਾ ਦਿੰਨੇ ਆ। ਇਸ ਪੋਸਟ ਨੂੰ ਸੁਣ ਕੇ ਹਰ ਕਿਸੇ ਦੇ ਮਨ ਦੇ ਵਿੱਚ ਇਹ ਗੱਲ ਆਉਂਦੀ ਆ ਕਿ ਆਖਰ ਪੰਜਾਬ ਦੇ ਵਿੱਚ ਹੁਣ ਗੈਂਗਵਾਰ ਹੋਵੇਗਾ? ਕੀ ਪੰਜਾਬ ਦੇ ਵਿੱਚ ਹੁਣ ਲਾਅ ਐਂਡ ਆਰਡਰ ਦੀਆਂ ਧੱਜੀਆਂ ਉੱਡਣਗੀਆਂ? ਕੀ ਪੰਜਾਬ ਦੇ ਵਿੱਚ ਹੁਣ ਕਤਲੋ ਗਾਰਤ ਹੋਵੇਗਾ? ਵੱਡੇ ਸਵਾਲ ਜ਼ਰੂਰ ਨੇ, ਕਿਉਂਕਿ ਜੋ ਪੋਸਟ ਦੇ ਵਿੱਚ ਲਿਖਿਆ, ਅਖੀਰ ਦੇ ਵਿੱਚ ਕਹਿ ਦਿੱਤਾ ਗਿਆ ਜੱਗੂ ਭਗਵਾਨਪੁਰੀਆ ਦੇ ਵੱਲੋਂ ਕਿ ਹੁਣ ਸਾਨੂੰ ਕੋਈ ਗਲਤ ਨਾ ਕਹੋ, ਹੁਣ ਹੱਦ ਪਾਰ ਹੋਵੇਗੀ। ਤਾਂ ਹੱਦ ਪਾਰ ਹੋਣ ਦਾ ਮਤਲਬ ਕੀ ਹੈ ਕਿ ਆਖਰ ਪੰਜਾਬ ਦੇ ਵਿੱਚ ਗੈਂਗਵਾਰ ਹੋਵੇਗੀ? ਤਾਂ ਪੂਰੀ ਪੋਸਟ ਪੜ੍ਹ ਕੇ ਸੁਣਾਉਂਦੇ ਆ, ਜਿਸ ਦੇ ਵਿੱਚ ਲਿਖਿਆ ਗਿਆ ਕਿ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਕੱਲ ਜੋ 26 ਤਰੀਕ ਨੂੰ ਕਤਲ ਹੋਇਆ ਸਾਡੇ ਭਰਾ ਤੇ ਸਾਡੀ ਮਾਤਾ ਜੀ ਦਾ, ਉਹ ਗਲਤ ਹੋਇਆ। ਸਾਡੀ ਜੋ ਵੀ ਦੁਸ਼ਮਣੀ ਹੈ ਆਪਸ ਦੇ ਵਿੱਚ ਹੈ, ਨਾ ਕਿ ਇੱਕ ਦੂਜੇ ਦੇ ਪਰਿਵਾਰਾਂ ਨਾਲ। ਮਾਂ-ਬਾਪ ਸਭ ਆਮ ਲੋਕਾਂ ਵਾਂਗ ਹੀ ਰਹਿੰਦੇ ਨੇ। ਹੁਣ ਜੋ ਮਰਜ਼ੀ ਕੋਈ ਕਹਿ ਦੇ, ਮਾਂ-ਬਾਪ ਕਿਸੇ ਦਾ ਕੋਈ ਵੀ ਕਸੂਰ ਨਹੀਂ, ਫਿਰ ਉਹ ਅਸੀਂ ਹੋਈਏ ਜਾਂ ਸਾਡੇ ਦੁਸ਼ਮਣ ਦੇ ਘਰ ਦੇ ਹੋਣ। ਅਸੀਂ ਅੱਗੇ ਵੀ ਕਹਿੰਦੇ ਸੀ, ਅਸੀਂ ਅੱਜ ਤੱਕ ਜਿਸ ਦਾ ਵੀ ਕਤਲ ਕੀਤਾ ਉਹ ਸਭ ਕ੍ਰਿਮੀਨਲ ਸੀ, ਸਾਡੇ ਵਰਗੇ ਉਹ ਆਮ ਲੋਕ ਨਹੀਂ ਸੀ। ਗੈਂਗਵਾਰ ਗਲੋਬਲੀ ਚੱਲਦੀ ਹੈ, ਉਹ ਵੈਸਟ ਹੋਵੇ ਜਾਂ ਫਿਰ ਈਸਟ, ਪਰ ਪਰਿਵਾਰ ਨੂੰ ਟਾਰਗੇਟ ਕਰਨਾ ਹਰ ਜਗ੍ਹਾ ਤੇ ਗਲਤ ਹੈ। ਇਹਨਾਂ ਨੇ ਥੋੜੇ ਸਮੇਂ ਪਹਿਲਾਂ ਇੱਕ 10-11 ਸਾਲ ਦੇ ਬੱਚੇ ਦਾ ਕਤਲ ਕੀਤਾ ਸੀ, ਫਿਰ ਮਾਫੀ ਮੰਗ ਲਈ ਸੀ। 10-11 ਸਾਲ ਦੇ ਨੇ ਵਾਪਸ ਨਹੀਂ ਆ ਜਾਣਾ ਤੇ ਨਾ ਸਾਡੀ ਮਾਂ ਨੇ। ਅਸੀਂ ਮਾੜੇ ਹੋ ਸਕਦੇ ਹਾਂ ਲੋਕਾਂ ਲਈ। ਮੈਂ ਕ੍ਰਾਈਮ ਰਿਪੋਰਟਰ ਰਤੇਸ਼ ਲੱਖੀ ਤੇ ਬਲਜੀਤ ਪਰਮਾਰ ਵਰਗੇ ਤੇ ਹੋਰ ਵੀ ਕਈ ਜਿਹੜੇ ਕ੍ਰਾਈਮ ਨੂੰ ਫੋਲੋ ਕਰਦੇ ਨੇ, ਬੇਨਤੀ ਕਰਦਾ ਕਿ ਤੁਸੀਂ ਦੱਸ ਦਿਓ ਕਿ ਅਸੀਂ ਕਦੇ ਕਿਸੇ ਦੇ ਘਰ ਬੈਠੇ ਤੇ ਕਿਸੇ ਦੇ ਪਰਿਵਾਰ ਦੇ ਮੈਂਬਰ ਦਾ ਨੁਕਸਾਨ ਕੀਤਾ ਹੋਵੇ। ਸਾਡੇ ਅੱਗੇ ਵੀ ਭਰਾਵਾਂ ਦੇ ਕਤਲ ਹੋਏ ਤੇ ਅਸੀਂ ਬਦਲੇ ਵੀ ਲੈ ਲਏ, ਕਿਉਂਕਿ ਉਹ ਗੈਂਗਵਾਰ ਹੈ, ਨਾ ਕਿ ਪਰਿਵਾਰ ਵਾਰ ਹੈ। ਬਾਕੀ ਅੱਜ ਉਹ ਟਾਈਮ ਨਹੀਂ ਕਿ ਮੈਂ ਕਿਸੇ ਨੂੰ ਚੈਲੰਜ ਕਰਾਂ, ਕਿਉਂਕਿ ਅੱਜ ਸਾਡੀ ਮਾਂ ਤੇ ਸਾਡਾ ਭਰਾ ਚਲੇ ਗਿਆ। ਇਹ ਵਾਹਿਗੁਰੂ ਨੇ ਤੈਅ ਕਰਨਾ ਅੱਗੇ ਕੀ ਹੋਣਾ। ਉਹ ਮਾਂ ਜਿਹਨੇ ਮੇਰੇ ਲਈ ਕਾਫੀ ਤੰਗੀ ਦੇਖੀ ਆ, ਮੈਂ ਕਦੇ ਵੀ ਉਹਦਾ ਦੇਣ ਨਹੀਂ ਦੇ ਸਕਦਾ। ਮੈਂ ਆਪਣੀ ਮਾਂ ਨੂੰ ਹਮੇਸ਼ਾ ਯਾਦ ਕਰਦਾ ਰਹਿੰਦਾ।
ਅੱਜ ਮਾਂ-ਬਾਪ ਨੂੰ, ਅੱਜ ਬਾਪ ਨੂੰ ਵੀ ਯਾਦ ਕਰ ਰਿਹਾ, ਅੱਖਾਂ 'ਚ ਪਾਣੀ ਆ ਰਿਹਾ। ਸਾਰੇ ਸਮਝ ਸਕਦੇ ਨੇ ਕਿ ਜਿਸ ਦੀ ਮਾਂ-ਬਾਪ ਦੁਨੀਆ ਤੋਂ ਚਲੇ ਜਾਂਦੇ ਨੇ, ਸਾਰੇ ਇਹਨਾਂ ਦੀਆਂ ਵਾਰਦਾਤਾਂ ਦੇਖ ਲਓ, ਦੇਖ ਲਓ। ਪੱਟੀ 'ਚ ਹੋਏ ਸਰਪੰਚ ਦੇ ਕਤਲ ਤੋਂ ਲੈ ਕੇ ਸਾਡੀ ਮਾਤਾ ਜੀ ਤੱਕ ਅੱਜ ਸਾਰੇ ਆਮ ਜ਼ਿੰਦਗੀ ਜੀ ਰਹੇ ਸੀ। ਵਾਹਿਗੁਰੂ ਮਿਹਰ ਕਰਨ, ਹੁਣ ਸਾਨੂੰ ਵੀ ਕੋਈ ਗਲਤ ਨਾ ਕਹੇ, ਕਿਉਂਕਿ ਹੁਣ ਹੱਦ ਪਾਰ ਹੋਵੇਗੀ। Miss you mom. ਤਾਂ ਆਪਣੀ ਮਾਂ ਨੂੰ ਯਾਦ ਕਰਦੇ ਹੋਏ ਇਹ ਪੋਸਟ ਦੇ ਵਿੱਚ ਜ਼ਿਕਰ ਕੀਤਾ ਜੱਗੂ ਭਗਵਾਨਪੁਰੀਆ ਦੇ ਵੱਲੋਂ ਕਿ ਅਸੀਂ ਬਹੁਤ ਕੁਝ ਦੇਖ ਲਿਆ, ਤਾਂ ਅਸੀਂ ਕਦੇ ਵੀ ਕਿਸੇ ਬੇਕਸੂਰ ਨੂੰ ਅਸੀਂ ਨਹੀਂ ਮਾਰਿਆ। ਲੜਾਈ ਸਾਡੀ ਆ, ਦੁਸ਼ਮਣੀਆਂ ਸਾਡੀਆਂ ਨੇ, ਪਰ ਪਰਿਵਾਰ ਨੂੰ ਟਾਰਗੇਟ ਨਹੀਂ ਕਰਨਾ ਚਾਹੀਦਾ। ਉਹ ਪਰਿਵਾਰ ਆਮ ਹੁੰਦਾ, ਮਾਂ-ਬਾਪ ਆਮ ਹੁੰਦੇ ਨੇ, ਭਾਵੇਂ ਸਾਡੇ ਹੋਣ ਜਾਂ ਫਿਰ ਦੁਸ਼ਮਣਾਂ ਦੇ ਹੋਣ। ਤਾਂ ਦੋ ਰਿਪੋਰਟਰਾਂ ਦਾ ਵੀ ਜ਼ਿਕਰ ਕੀਤਾ, ਕ੍ਰਾਈਮ ਰਿਪੋਰਟਰਾਂ ਦਾ ਜ਼ਿਕਰ ਕੀਤਾ ਕਿ ਜੋ ਕ੍ਰਾਈਮ ਨੂੰ ਫੋਲੋ ਕਰਦੇ ਨੇ, ਕਿ ਬੇਨਤੀ ਕੀਤੀ ਆ, ਕਹਿੰਦੇ ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ, ਤੁਸੀਂ ਦੱਸ ਦਿਓ ਕਿ ਅਸੀਂ ਕਦੇ ਕਿਸੇ ਦੇ ਪਰਿਵਾਰ ਨੂੰ ਟਾਰਗੇਟ ਕੀਤਾ ਹੋਵੇ। ਕਹਿੰਦੇ ਇਹਨਾਂ ਨੇ ਪਹਿਲਾਂ ਵੀ 10-11 ਸਾਲ ਦੇ ਬੱਚੇ ਦਾ ਕਤਲ ਕੀਤਾ ਸੀ। ਤਾਂ ਜੱਗੂ ਭਗਵਾਨਪੁਰੀਆ ਦੇ ਵੱਲੋਂ ਹੁਣ ਸਿੱਧੇ ਦੋ ਟੁੱਕ ਜਵਾਬ ਦੇ ਦਿੱਤਾ ਕਿ ਹੁਣ ਸਾਨੂੰ ਕੋਈ ਗਲਤ ਨਾ ਕਿਹੋ, ਹੁਣ ਹੱਦ ਪਾਰ ਹੋਵੇਗੀ। ਤਾਂ ਕੀ ਪੰਜਾਬ ਦੇ ਵਿੱਚ ਹੁਣ ਹੋਰ ਮਾਹੌਲ ਖਰਾਬ ਹੋਵੇਗਾ? ਦੂਜੇ ਪਾਸੇ ਜੱਗੂ ਭਗਵਾਨਪੁਰੀਆ ਦੇ ਰਿਸ਼ਤੇਦਾਰਾਂ ਨੇ ਸੜਕ ਦੇ ਉੱਤੇ ਮ੍ਰਿਤਕ ਦੇਹ ਰੱਖ ਕੇ ਧਰਨਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ, ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ ਆ। ਮੰਗ ਕੀਤੀ ਜਾ ਰਹੀ ਆ ਕਿ ਜੋ ਬਦਮਾਸ਼ ਸੀ ਉਹਨਾਂ ਨੂੰ ਹਾਲੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ, ਉਹਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਜਿਸ ਤਰੀਕੇ ਦੇ ਨਾਲ ਪਰਿਵਾਰ ਦੇ ਵਿੱਚ ਲਗਾਤਾਰ ਇਹ ਕੁਝ ਚੱਲ ਰਿਹਾ, ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਕਤਲੋਗਾਰਤ ਹੋ ਰਿਹਾ, ਤਾਂ ਉਸ ਤੋਂ ਬਾਅਦ ਹੁਣ ਇਹ ਇੱਕ ਵੱਡਾ ਸਵਾਲ ਹੈ ਕਿ ਪੰਜਾਬ ਦੇ ਵਿੱਚ ਹੁਣ ਕੋਈ ਗੈਂਗਵਾਰ ਹੋਵੇਗਾ। ਪੋਸਟਾਂ ਲਗਾਤਾਰ ਪੈ ਰਹੀਆਂ ਨੇ, ਜ਼ਿੰਮੇਵਾਰੀ ਵੀ ਲਈ ਗਈ ਸੀ, ਹਾਲਾਂਕਿ ਅਸੀਂ ਪੁਸ਼ਟੀ ਨਹੀਂ ਕਰਦੇ, ਦਵਿੰਦਰ ਬੰਬੀਹਾ ਗਰੁੱਪ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਸੀ। ਤੇ ਨਾਲ ਹੀ ਇੱਕ ਹੋਰ ਪੋਸਟ ਵੀ ਸਾਂਝੀ ਕੀਤੀ ਆ ਬੰਬੀਹਾ ਗਰੁੱਪ ਦੇ ਵੱਲੋਂ, ਕਿਹਾ ਗਿਆ ਕਿ ਟਾਰਗੇਟ ਜੱਗੂ ਭਗਵਾਨਪੁਰੀਆ ਦੀ ਮਾਂ ਨਹੀਂ ਸੀ, ਟਾਰਗੇਟ ਸਿਰਫ ਕਰਨਵੀਰ ਸੀ ਜੋ ਕਿ ਜੱਗੂ ਭਗਵਾਨਪੁਰੀਆ ਦਾ ਕੰਮ ਸਾਂਭਦਾ ਸੀ। ਰਾਤ ਦੇ ਹਨੇਰੇ ਦੇ ਵਿੱਚ ਗੋਲੀਆਂ ਚੱਲ ਗਈਆਂ ਤਾਂ ਜੱਗੂ ਭਗਵਾਨਪੁਰੀਆ ਦੀ ਮਾਂ ਦੇ ਵੀ ਗੋਲੀ ਲੱਗੀ। ਟਾਰਗੇਟ ਸਿਰਫ ਉਹ ਵਿਅਕਤੀ ਸੀ ਜੋ ਜੱਗੂ ਭਗਵਾਨਪੁਰੀਆ ਦਾ ਕੰਮ ਸਾਂਭਦਾ ਸੀ। ਤਾਂ ਕੀ ਵਾਕਈ ਹੀ ਟਾਰਗੇਟ ਉਹ ਸੀ? ਕੀ ਵਾਕਈ ਹੀ ਹੁਣ ਪੰਜਾਬ ਦੇ ਵਿੱਚ ਗੈਂਗਵਾਰ ਹੋਵੇਗਾ? ਵੱਡੇ ਸਵਾਲ ਨੇ ਆਖਰ।